ਸਕੂਲ 'ਚ ਪੜ੍ਹਦੇ ਹੋ ਤੁਸੀਂ, ਤਾਂ ਆਪਣੇ ਸਕੂਲ ਦਾ ਨਾਮ ਚਮਕਾਉਣਾ ਹੁੰਦਾ, ਆਪਣੇ ਅਧਿਆਪਕ ਦਾ ਨਾਮ ਚਮਕਾਉਣਾ ਹੁੰਦਾ। ਸਾਡੇ ਮਿਊਨਿਸਪਲ ਕੌਂਸਲਰ ਅਰਨੀ ਚਾਵਲਾ ਜੀ, ਉਹਨਾਂ ਦਾ ਹੀ ਪਹੁੰਚਣ ਤੇ ਸਵਾਗਤ ਕਰਦੇ ਹਾਂ। ਔਰ ਸਾਡੇ ਪੀਬੀਜੀ ਵੈਲਫੇਅਰ ਕਲੱਬ ਦੀ ਐਗਜ਼ੈਕਟਿਵ ਮੈਂਬਰ ਮਾਹੀ ਵਰਮਾ, ਉਹ ਵੀ ਪਹੁੰਚੀ ਹੈ। ਪੀਬੀਜੀ ਵੈਲਫੇਅਰ ਕਲੱਬ ਵੱਲੋਂ ਜਿੰਨੇ ਵੀ ਖੂਨਦਾਨ ਟੋਡਾ ਸਵੀਟਸ, ਇੰਟਰਨੈਸ਼ਨਲ ਬ੍ਰਾਂਡ ਟੋਡਾ ਸਵੀਟਸ, ਜਿਨ੍ਹਾਂ ਨੇ ਕਿ ਅੱਜ ਲੱਡੂਆਂ ਦੀ ਸੇਵਾ ਮਹਾਮਾਈ ਦੇ ਦਰਬਾਰ 'ਚ ਕੀਤੀ ਹੈ, ਉਹਨਾਂ ਦੇ ਨੁਮਾਇੰਦੇ ਪਹੁੰਚੇ ਹੋਏ ਆ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਟੋਡਾ, ਕਿਉਂਕਿ ਜਦੋਂ ਆਪਾਂ ਵਿਦੇਸ਼ਾਂ 'ਚ ਚਲੇ ਜਾਂਦੇ ਹਾਂ, ਪਰੰਤੂ ਆਪਣੀ ਮਿੱਟੀ ਦਾ ਮੋਹ ਇਹ ਕਦੇ ਨਹੀਂ ਮੁੱਕਦਾ ਗਾ। ਸੋ ਬੱਚੇ ਪਹੁੰਚੇ ਆ, ਸਾਰੇ ਹੀ ਬੱਚੇ ਇੱਥੇ ਬੈਠੇ ਹੋਏ ਆ। ਰਜਤ ਦੁਬਈ, ਵਾਹ ਜੀ ਵਾਹ। ਕੋਈ ਸ਼ਹਿਰ ਛੱਡਣਾ ਨਹੀਂ ਆਪਾਂ, ਕੋਈ ਦੇਸ਼ ਨਹੀਂ ਛੱਡਣਾ ਆਪਾਂ। ਸ਼ੁਭਮ ਕਾਮਰਾ ਜੀ ਯੂਕੇ, ਇੰਗਲੈਂਡ ਤੋਂ ਪਹੁੰਚੇ ਹੋਏ ਆ, ਯੂਨਾਈਟਿਡ ਕਿੰਗਡਮ। ਦਰਬਾਰ ਕੀ ਜੈ। ਜੈ ਮਾਤਾ ਦੀ, ਜੈ ਮਾਤਾ ਦੀ ਕਹਿੰਦੇ ਹੋਏ ਅਸੀਂ ਅੱਜ ਦਰਬਾਰ 'ਚ ਪਹੁੰਚੇ ਹਾਂ। 500 ਰੁਪਇਆ ਬੱਬੂ ਸ਼ਰਮਾ ਜੀ ਦੇ ਰਿਹਾ ਮਹਾਮਾਈ ਦੇ ਦਰਬਾਰ ਦੇ ਵਿੱਚ। ਮਹਾਮਾਈ ਇਹਨਾਂ ਦੀ ਮਨੋਕਾਮਨਾ ਪੂਰਨ ਕਰੇ। ਜੈ ਮਾਤਾ ਦੀ।
तिलकान्ते अक्षतानं समर्पयामि, पुष्पाणं समर्पयामि, धूपमग्रापयामि, दीपं प्रदर्शयामि, नैवेद्यं नैवेद्यामि, नैवेद्यान्ते जलस्नानं समर्पयामि, शुद्धस्नानन्तरीतुफलं समर्पयामि, एलारञ्जं ताम्बूलं मुखान्ते दक्षिणाध्रुवं समर्पयामि, प्रार्थयामि। ॐ ब्रह्मज्ञानं प्रथम पुरस्ताद् श्रूयते श्रूयते वै सर्वधन्यपमसृष्टाः तस्यै नमस्तस्यै वै ब्रह्मणे नमो नमः। ॐ।
ਉਹ ਕਰਨੀ।
ਉੱਧਰੋਂ ਪੇਟੀ ਕੱਢ ਕੇ ਲੈ ਗਏ ਕਿ ਨੀਲੀ? ਨੀਲੀ ਪੇਟੀ ਇੱਕ ਕੱਢ ਕੇ ਲਿਆਈ ਉੱਥੋਂ। ਇੱਕ ਹੋਰ ਚਾਹੀਦੀ ਆ।
ਮੈਂ ਕਰਾਂ ਅੱਗੇ ਨੂੰ।
ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ।
ਕਿਹੜੇ ਚੈਨਲ ਤੇ ਆਊ? Star Baaz. ਕਿਹੜੇ ਤੇ? Star Baaz News. Star Baaz. ਸਾਡੀ ਬਣਾ ਲਓ ਵੀਡੀਓ, ਮੈਂ ਕਿਹਾ।
ਤੁਹਾਡੇ ਵਾਸਤੇ ਜੈ ਮਾਂ ਵੈਸ਼ਨੋ ਸੇਵਾ ਦਲ ਬੱਚਾ ਐਂਡ ਪਾਰਟੀ, ਸਾਡੇ ਜੌਨੀ ਕਾਮਰਾ, ਅੰਕੁਸ਼ ਕਾਮਰਾ ਪਹੁੰਚ ਜਾਣ। ਇਮੀਗ੍ਰੇਸ਼ਨ ਔਰ ਆਈ ਸੈਂਟਰ, ਮਾਈ ਮੀਡੀਆ ਤੋਂ ਸੰਚਿਤ ਜੀ, ਡੈਨੀ ਹੋਂਡਾ ਚੁੰਨੀਆਂ ਦੀ ਜੋ ਸੇਵਾ ਕੀਤੀ ਹੈ, ਅਸੀਂ ਇਹਨਾਂ ਦਾ ਪਹੁੰਚਣ ਦੇ ਸਵਾਗਤ ਕਰਦੇ ਹਾਂ। ਰਾਧਿਕਾ ਗੌਰੀ ਭਜਨ ਮੰਡਲੀ।
ਤਾਂ ਬਹੁਤ ਹੀ ਖੁਸ਼ੀਆਂ ਭਰੀ ਰਾਤ, ਸਭ ਨੇ ਇੱਕ ਨਾਲ ਜ਼ੋਰਦਾਰ ਜੈਕਾਰੇ ਦੇ ਨਾਲ ਮੇਰਾ ਸਾਥ ਦਿੰਦੇ।
ਆਗੇ ਦੁੱਖ ਦੂਰ ਕਰਨਾ, संसार में मैया मेरी रक्षा करना, रक्षा करना। ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ।
ਪ੍ਰਥਮੇ ਗੁਰਾਂ ਜੀ ਕੋ ਵੰਦਨਾ।
ਪ੍ਰਥਮੇ ਗੁਰਾਂ ਜੀ ਕੋ ਵੰਦਨਾ।
ਦੁਤੀਏ ਆਦਿ ਗਣੇਸ਼, ਤ੍ਰਿਤੀਏ ਸਿਮਰਾਂ। ਬੋਲੋ ਜੈ ਮਾਤਾ ਦੀ। ਜੈ ਹੋ। ਆਨੰਦੀ ਆਨੰਦ। ਚੜੇ ਸ਼ਿਵ ਜੀ ਮਿਲੇ, ਗਰੁੜ ਚੜੇ ਭਗਵਾਨ, ਸਿੰਘ ਚੜੀ ਦੁਰਗਾ ਮਿਲੀ, ਮੇਰਾ ਤੀਨੋਂ ਕੋ ਪ੍ਰਣਾਮ। ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ, ਸਾਰੇ ਬੋਲੋ
ਜੈ ਮਾਤਾ ਦੀ। ਬੇੜਾ ਵਿੱਚ ਸਮੁੰਦਰਾ,
ਬੇੜਾ ਵਿੱਚ ਸਮੁੰਦਰਾ,
ਬੇੜਾ ਵਿੱਚ।
ਇੱਕ ਚੁੰਨੀ ਦਿਓ ਮੈਨੂੰ, ਚੁੰਨੀ। ਰੋਹਿਤ ਕਹਿੰਦਾ ਮੈਨੂੰ ਦਿੱਤੀ ਨਹੀਂ, ਮੈਂ ਤੇਰੇ ਬਾਹਰ।
ਜੈਕਾਰਾ ਸ਼੍ਰੀ ਇੱਕ ਵਾਰ ਦੋਨੋਂ ਹੱਥ ਖੜੇ ਕਰ।
ਹਾਂ, ਸਹੀ ਗੱਲ ਆ।
ਨੂੰ ਸਾਡੇ ਇਸ ਗਰੁੱਪ ਵੱਲੋਂ ਬਹੁਤ ਬਹੁਤ ਵਧਾਈ ਇਸ ਮਹਾਮਾਈ ਦੀ ਵਿਸ਼ਾਲ ਚੌਂਕੀ ਦੀ।
ਇੱਧਰ ਆ ਜਾਓ। ਇੱਧਰ ਆ ਜਾਓ। ਇੱਧਰ ਹੀ ਆ ਜਾਓ।
ਹਾਂ, ਤੋਂ ਉਸ ਤੋਂ ਬਾਅਦ ਮੈਂ ਧੰਨਵਾਦ ਕਰਾਂਗਾ ਸਾਡੇ ਹੈਪੀ ਨਾਰੰਗ ਜੀ ਦਾ, ਜੋ ਤੁਹਾਡੇ ਰੂਬਰੂ ਅੱਜ ਸਟੇਜ ਤੋਂ। ਬਹੁਤ ਹੀ ਖੁਸ਼ੀਆਂ ਵਾਲੀ ਰਾਤ ਹੈ। ਅੱਜ ਆਪਾਂ ਸਾਰੇ ਹੀ ਮਹਾਮਾਈ ਦੇ ਇਸ ਸੰਕੀਰਤਨ ਨੂੰ, ਇਸ ਜਾਗਰਣ ਨੂੰ, ਇਸ ਚੌਂਕੀ ਨੂੰ ਮਹਾਮਾਈ ਦੇ ਨਾਮ ਦਾ ਗੁਣਗਾਨ ਕਰਕੇ ਹੀ ਇਸ ਦੀ ਸ਼ੋਭਾ ਨੂੰ ਵਧਾਈਏ। ਤੋ ਆਓ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਭ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂਗਾ, ਜਿਹੜੇ ਮੇਰੇ ਵੀਰ, ਜਿਹੜੇ ਗਰੁੱਪ ਦੇ ਮੈਂਬਰ ਨੇ, ਸਿਰਫ 1-2 ਮਿੰਟ ਵਾਸਤੇ ਇੱਥੇ ਆ ਜਾਓ ਸਾਰੇ ਜਣੇ, ਸਿਰਫ 2 ਮਿੰਟ ਵਾਸਤੇ। ਸਮੀਰ ਖਾਨ ਜੀ ਸਿੰਘਾਂ ਵਾਲੇ ਤੋਂ ਮਹਾਮਾਈ ਦਾ ਦੀਦਾਰ ਕਰਨ ਵਾਸਤੇ ਸਪੈਸ਼ਲ ਆਏ ਨੇ, ਤੋ ਸਾਰੀ ਬੱਚਾ ਐਂਡ ਪਾਰਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ। ਤੋ ਆਓ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮਹਾਮਾਈ ਦੇ ਗੌਰਾਂ ਦੇ ਲਾਡਲੇ ਗਣੇਸ਼ ਜੀ ਦੀ ਆਰਾਧਨਾ ਤੋਂ ਸ਼ੁਰੂ ਕਰਦੇ ਹਾਂ।
हो तेरे चरणों में ध्यान लगाए गजानंद, तेरे चरणों में ध्यान लगाए गजानंद। हो सबसे पहले हम तुमको मनाए गजानंद, सबसे पहले हम तुमको मना ध्यान लगाए गजानंद, हो तेरे चरणों में ध्यान लगाए गजानंद। हो तुम्हें लड्डुओं का, हो तुझे लड्डुओं का, हो तुझे लड्डुओं का भोग लगाए गजानंद।
ਮਾਰੀ ਢੋਲਕ ਦੀ ਆਵਾਜ਼ ਖੋਲ ਦਿਓ।
महासुरों की, महासुरों की सरस्वती।
ले और ताल का ज्ञान भी दे, ले और ताल का ज्ञान भी दे, ले और ताल का ज्ञान भी दे दो, ले और सुर सरगम और ताल भी दे दो, सुर सरगम मेरे सुरों को अपना स्वर दो, मेरे हो मेरे सुरों को अपना स्वर दो। जीवन का संगीत तुम ही हो, जीवन का संगीत तुम ही हो, जीवन का संगीत तुम ही हो। जीवन का संगीत। बोलिए सरस्वती मैया की जय हो। बोलिए सच्चे दरबार की जय हो। एक बार दोनों हाथ करके फिर जयकारा मारो, बोलिए सच्चे दरबार। हाँ, थोड़ी थोड़ी आवाज आने लगी है। हाँ जी, तो आओ, ਇੱਕ ਭਜਨ, ਕਿਉਂਕਿ ਜਦੋਂ ਮਹਾਮਾਈ ਦੀ ਸ਼ੇਰ ਸਵਾਰੀ ਚੱਲਦੀ ਹੈ ਤੇ ਅੱਗੇ ਅੱਗੇ ਕੌਣ ਹੁੰਦਾ ਹੈ? ਸਾਰਿਆਂ ਨੇ ਭਜਨ ਸੁਣਨਾ। ਜੈ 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 ਬਜਰੰਗ ਬਲੀ, ਦੋਨੋਂ ਹੱਥ ਖੜੇ ਕਰਕੇ ਤਾੜੀ ਮਾਰਨੀ ਸਾਰਿਆਂ ਨੇ। ਕੋਈ ਹੱਥ ਐਸੇ ਮੇਰੇ ਨਾਲ ਨਾਲ ਬੋਲਣਾ ਹੈ। ਜੈ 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 ਬਜਰੰਗ ਬਲੀ। ਥੋੜੀ ਜਿਹੀ ਆਵਾਜ਼ ਘੱਟ ਆ ਰਹੀ ਹੈ, ਵੈਸੇ ਚੱਲ ਚੱਲ ਕੇ ਖੋਲ ਲੇਗੀ ਤੇ ਆਪਾਂ ਆਵਾਜ਼ ਸਾਲਾ ਸਾਲ ਤੱਕ ਪਹੁੰਚਾਣੀ ਹੈ। ਮੇਰੇ ਨਾਲ ਨਾਲ ਇਸੇ ਤਰ੍ਹਾਂ ਫਿਰ ਹੱਥ ਖੜੇ ਕਰਕੇ ਤਾਲੀ ਮਾਰ ਕੇ ਬੋਲਣਾ, ਜੈ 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 ਬਜਰੰਗ ਬਲੀ।
ਓ ਜੈ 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 ਬਜਰੰਗ ਬਲੀ।
ਇਹ ਸਨਮਾਨਿਤ ਹੋ ਰਹੇ ਹੈ। ਇਹਨਾਂ ਨੇ ਜੈ ਮਾਂ ਵੈਸ਼ਨੋ ਸੇਵਾ ਦਲ ਲਈ ਬਹੁਤ ਸਹਿਯੋਗ ਦਿੱਤਾ ਹੈ। ਹੀਰੇ ਵੈਲਫੇਅਰ ਸੁਸਾਇਟੀ ਕੋਟਕਪੂਰਾ, ਜੈ ਮਾਤਾ ਦੀ।
ਸੀਤਾ ਮਾਂ ਕੋ ਯਕੀਨ ਨਾ ਆਇਆ,
ਸੀਤਾ ਮਾਂ ਕੋ ਯਕੀਨ ਨਾ ਆਇਆ,
ਸੀਤਾ ਮਾਂ ਕੋ ਯਕੀਨ ਨਾ ਆਇਆ,
ਸੀਤਾ ਮਾਂ ਕੋ ਯਕੀਨ ਨਾ ਆਇਆ।
ਜਬ ਹਨੂਮਾਨ ਨੇ ਰਾਮ ਅੰਗੂਠੀ,
ਹਨੂਮਾਨ ਨੇ ਰਾਮ ਅੰਗੂਠੀ,
ਜਬ ਹਨੂਮਾਨ ਨੇ ਰਾਮ ਅੰਗੂਠੀ,
ਹਨੂਮਾਨ ਨੇ ਰਾਮ ਅੰਗੂਠੀ,
ਸੀਤਾ ਮਾਂ ਕੀ ਰਖ ਦੀ ਬਲੀ। ਜੈ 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 ਬਜਰੰਗ ਬਲੀ, ਜੈ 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 ਬਜਰੰਗ ਬਲੀ, ਜੈ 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 ਬਜਰੰਗ ਬਲੀ। ਬੋਲੀਏ ਮਹਾਵੀਰ ਬਜਰੰਗ ਬਲੀ ਕੀ। सेना ने पूंछ में आग लगाई,
सेना ने पूंछ में आग लगाई,
तब सोने की लंका जलाई,
तब सोने की लंका जलाई,
तब सोने की लंका जलाई,
तब सोने की लंका जलाई।
देखते देखते ही पल भर में, देखते देखते ही पल भर में, सब सोने की लंका जली। ਜੈ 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 ਬਜਰੰਗ ਬਲੀ, ਜੈ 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 ਬਜਰੰਗ ਬਲੀ, ਓ ਜੈ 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 ਬਜਰੰਗ ਬਲੀ। ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਹੋ ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ ਬਣਦੀ ਏ। ਬਣਦੀ ਸਭ ਦੀ ਏ, ਇੱਥੇ ਸਭ ਕੁਝ ਮਿਲਦਾ ਹੈ। ਪਰ ਇਸ ਦਰਬਾਰ ਤੇ ਦੇਰ ਹੈ ਪਰ ਅੰਧੇਰ ਨਹੀਂ ਹੈ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਏ, ਹੋ ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ ਬਣਦੀ ਏ। ਉਹ ਤੈਨੂੰ ਅੱਗੋਂ ਆਵਾਜ਼ ਬਹੁਤ ਆ ਰਹੀ ਹੈ, ਪਿੱਛੇ ਬਹੁਤ ਘੱਟ ਆ ਰਹੀ ਹੈ। ਹੋ ਤੈਨੂੰ ਤੇਰੇ ਜੱਗ, ਜਿਸਨੇ ਸੱਚੇ ਦਿਲ ਨਾਲ ਵਧਾਈ ਦੇਣੀ ਹੈ, ਉਹੀ ਹੱਥ ਖੜਾ ਕਰਕੇ ਤਾੜੀ ਮਾਰੇਗਾ। ਮਹਾਮਾਈ ਨੂੰ ਦੇਣੀ ਵਧਾਈ।
ਮੇਰੀ ਤਾਂ ਖੈਰ ਰਾਜੀਵ ਜੀ ਕੋਲੇ ਆਉਣ ਦੀ ਹਿੰਮਤ ਹੈ ਨਹੀਂ, ਕਿਉਂਕਿ ਐਡੇ ਸੁਰੀਲੇ ਗਾਇਕ ਭਜਨ ਗਾ ਰਹੇ ਹੋਣ। ਸਾਡੇ ਦਰਮਿਆਨ ਅੱਜ ਦੇ ਸਾਡੇ ਮੁੱਖ ਮਹਿਮਾਨ ਸਰਦਾਰ ਅਜੈਪਾਲ ਸਿੰਘ ਜੀ ਸੰਧੂ ਪਹੁੰਚੇ ਆ। ਅਸੀਂ ਸਰ ਤੁਹਾਡਾ ਪਹੁੰਚਣ ਤੇ ਸਵਾਗਤ ਕਰਦੇ ਹਾਂ, ਸਰੋਪਾ ਦੇ ਕੇ ਸਨਮਾਨਿਤ ਕਰ ਰਹੇ ਹਾਂ। ਸਰਦਾਰ ਅਜੈਪਾਲ ਸਿੰਘ ਜੀ ਸੰਧੂ, ਸੀਨੀਅਰ ਕਾਂਗਰਸੀ ਆਗੂ, ਸਾਡੇ ਇਲਾਕੇ ਦੇ ਹਰਮਨ ਪਿਆਰੇ ਨੇਤਾ, ਔਰ ਜਿਸ ਤਰ੍ਹਾਂ ਕਾਰਡ ਤੇ ਜ਼ਿਕਰ ਕੀਤਾ ਸੀਗਾ ਸਰਦਾਰ ਅਜੈਪਾਲ।
ਹੋ ਮਾਂ ਮੇਰੇ ਵਿੱਚ ਕੁਝ ਨਹੀਂ ਮੇਰਾ, ਕਿਉਂਕਿ ਇਹ ਸਭ ਕੁਝ ਦਿੱਤਾ ਮਹਾਮਾਈ ਦਾ ਹੈ। ਤੇ ਜਿਹਨੇ ਲੈਣਾ ਹੈ ਉਹ ਵੀ, ਤੇ ਜਿਹਨੂੰ ਮਿਲ ਗਿਆ ਉਹ ਵੀ। ਇਸ ਦਰਬਾਰ ਤੇ ਸਾਰੇ ਬੈਠੇ ਹੈ ਔਰ ਮਹਾਮਾਈ ਦਾ ਆਪਾਂ ਸ਼ੁਕਰਾਨਾ ਕਰਨਾ ਸਾਰਿਆਂ ਨੇ ਰਲ ਮਿਲ ਕੇ, ਕਿਉਂਕਿ ਜੋ ਕੁਝ ਇਹਨੇ ਦਿੱਤਾ ਹੈ, ਇਹਦੇ ਸਦਕਾ ਹੀ ਆਪਣੇ ਦੇ ਘਰ ਅੱਜ ਆਪਣੇ ਇਸ ਸ਼ਹਿਰ ਦੇ ਵਿੱਚ ਇਸ ਮੰਦਿਰ ਦੇ ਕੋਲ ਮਹਾਮਾਈ ਦੀ ਜੋਤ ਦਾ ਆਗਮਨ ਹੋਇਆ ਹੈ। ਨਰੂਲਾ ਜੀ।
ਬੇਟਾ ਨਰੂਲਾ।
ਨਿਰਾਲਾ ਤੇਰਾ, ਮਾਂ ਮੇਰੇ ਵਿੱਚ ਕੁਝ ਨਹੀਂ ਮੇਰਾ, ਹੋ ਤੇਰੀ ਰਹਿਮਤ ਸਦਕਾ ਘਰ ਵਿੱਚ ਜੋਤਾਂ ਜਗੀਆਂ ਨੇ। ਦੋਨੋਂ ਹੱਥ ਖੜੇ ਕਰਕੇ ਮਹਾਮਾਈ ਨੂੰ ਕਹਿਣਾ ਕਿ ਪੱਲਾ ਫੜਿਆ ਜਦੋਂ ਦਾ ਤੇਰਾ, ਮਾਂ ਹੁਣ ਮੌਜਾਂ ਲੱਗੀਆਂ ਨੇ। ਪੱਲਾ ਫੜਿਆ ਜਦੋਂ ਦਾ ਤੇਰਾ। ਉਹ ਚੜ੍ਹ ਕੇ ਜਿਹੜਾ ਨਹੀਂ ਲਹਿੰਦਾ, ਤੂੰ ਐਸਾ ਰੰਗ ਚੜ੍ਹਾਇਆ ਏ। ਚੜ੍ਹ ਕੇ ਜਿਹੜਾ ਨਹੀਂ, ਥੋੜ ਕੋਈ ਨਾ ਰਹੀ ਖੁਸ਼ੀ ਦੀ, ਥੋੜ ਕੋਈ ਨਾ ਰਹੀ ਖੁਸ਼ੀ ਦੀ, ਥੋੜ ਕੋਈ ਨਾ ਰਹੀ ਖੁਸ਼ੀ ਦੀ, ਓਏ ਮਹਿਰਾਂ ਵਗੀਆਂ ਨੇ। ਪੱਲਾ, ਪੱਲਾ, ਪੱਲਾ ਫੜਿਆ ਜਦੋਂ ਦਾ ਤੇਰਾ, ਮੈਂ ਹੁਣ ਮੌਜਾਂ ਲੱਗੀਆਂ ਨੇ। ਪੱਲਾ ਫੜਿਆ ਜਦੋਂ ਦਾ ਤੇਰਾ, ਮੈਂ ਹੁਣ ਮੌਜਾਂ ਲੱਗੀਆਂ ਨੇ। ਹੋ ਜੇ ਮਾਏ ਤੂੰ ਬਾਂਹ ਨਾ ਫੜਦੀ, ਸੀਪੇ ਨੇ ਰੁਲ ਜਾਣਾ ਸੀ। ਹੋ ਜੇ ਮਾਏ ਤੂੰ ਬਾਂਹ ਨਾ ਫੜਦੀ, ਸੀਪੇ ਨੇ ਰੁਲ ਜਾਣਾ ਸੀ।
ਜੋ ਕਿ ਕਾਰਡ ਤੇ ਇੱਕ ਮੈਸੇਜ ਗਿਆ ਸੀ, ਰਾਜੀਵ ਗੱਖੜ ਜੀ ਦੀਆਂ ਭੇਟਾਂ ਵਧੀਆ ਲੱਗੀਆਂ ਤਾਂ ਤਾੜੀ ਵਜਾ ਦਿਓ ਇੱਕ ਵਾਰੀ। ਕਿਆ ਬਾਤ ਹੈ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਇੱਕ ਛੋਟਾ ਜਿਹਾ ਬੱਚਾ, ਮਾਂ ਦਾ ਲਾਡਲਾ ਨਵਰਾਜ ਸਿੰਘ ਸਿੱਧੂ ਤੇ ਸਿੱਧੂ ਮੂਸੇ ਵਾਲੇ ਦੀ ਮਾਂ ਦਾ ਜੋ ਸ਼ਬਦ ਆ, ਮਾਂ ਦੇ ਪਲ ਹੁੰਦੇ ਆ ਜਿਹੜੇ ਮਾਂ ਨਾਲ ਹੰਢਾਏ ਹੁੰਦੇ।
ਸੇਵਾਦਲ ਬੱਚਾ ਐਂਡ ਪਾਰਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਮਾਈ ਦੀ ਵਿਸ਼ਾਲ ਚੌਂਕੀ ਅਤੇ ਭੰਡਾਰਾ ਕਰਵਾਇਆ ਜਾ ਰਿਹਾ ਹੈ, ਜੋ ਕਿ ਸਾਰੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਰੌਣਕਾਂ ਲੱਗੀਆਂ ਮਹਾਮਾਈ ਦੀ ਅਪਾਰ ਕਿਰਪਾ ਦੇ ਨਾਲ। ਸਾਰਾ ਸ਼ਹਿਰ ਵਾਸੀਆਂ ਦੇ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਸਾਰੇ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਮਾਤਾ ਦੀ, ਜੈ ਮਾਤਾ ਦੀ।
ਮੈਂ ਅੱਜ ਇੱਥੇ ਬੱਚਾ ਐਂਡ ਪਾਰਟੀ ਦਾ ਮੈਂਬਰ, ਮੈਂ ਸਭ ਨੂੰ ਜੈ ਮਾਤਾ ਦੀ ਬੁਲਾਉਣਾ ਹਾਂ। ਮਾਂ ਚਿੰਤਪੁਰਨੀ, ਮਾਂ ਚਿੰਤਪੁਰਨੀ ਦਰਬਾਰ ਵੱਲੋਂ ਸਭ ਨੂੰ ਇਸ ਜਾਗਰਣ ਦੀ ਹਾਰਦਿਕ ਵਧਾਈਆਂ। ਮਾਂ ਜਵਾਲਾ ਜੀ ਤੋਂ ਜੋਤ ਲਿਆਂਦੀ ਗਈ ਹੈ, ਆਪ ਸਭ ਜ਼ਰੂਰ ਦਰਸ਼ਨ ਕਰਨਾ। ਜੈ ਮਾਤਾ ਦੀ।